ਹਉ ਮਰੋ, ਹਉ ਮਰੋ, ਹਉ ਮਰੋ ਦੁਖਾਲੀ।
ਕਦੀ ਤੁਸੀਂ ਵੇਖਿਆ ਕਿ ਦਰਬਾਰ ਸਾਹਿਬ ਕਦੀ ਲਲਕਾਰੇ ਵੱਜ ਕੇ ਕੀਰਤਨ ਹੁੰਦਾ ਹੋਵੇ? ਕਦੀ ਵੇਖਿਆ? ਕਦੀ ਨਹੀਂ ਹੁੰਦਾ। ਕਦੀ ਤੁਸੀਂ ਵੇਖਿਆ ਦਰਬਾਰ ਸਾਹਿਬ ਚੀਕਾਂ ਮਾਰ ਕੇ ਕੋਈ ਰਾਗੀ ਕੀਰਤਨ ਕਰਦਾ ਹੋਵੇ? ਕਦੀ ਨਹੀਂ। ਮੈਂ ਬੇਨਤੀ ਕਰਾਂ, ਇਹਨਾਂ ਚਾਰ ਪੈਸੇ ਕਮਾਉਣ ਵਾਲਿਆਂ ਦਾ ਤੁਹਾਨੂੰ ਵਿਰੋਧ ਕਰਨਾ ਪਵੇਗਾ। ਇਹਨਾਂ ਨੇ ਤੇ ਗੁਰੂ ਰਾਮਦਾਸ ਮਹਾਰਾਜ ਦੇ ਬੱਧੀ ਘਰ ਦੀ ਮਰਿਆਦਾ, ਸ੍ਰੀ ਦਰਬਾਰ ਸਾਹਿਬ ਦੀ ਮਰਿਆਦਾ ਰੋੜਤੀ। ਗੁਰਦੁਆਰੇ ਹਰ ਕੀਰਤਨ ਸੁਣੀਐ, ਸਤਿਗੁਰ ਭੇਟ ਹਰ ਜਸ ਮੁਖ ਭਣੀਐ। ਪੁਰਾਣੇ ਸਮੇਂ ਦੇ ਵਿੱਚ ਸਾਡੇ ਲੋਕ ਕਿਹਾ ਕਰਦੇ ਸੀ ਕਿ ਜਦੋਂ ਅਸੀਂ ਗੁਰਦੁਆਰੇ ਦੇ ਵਿੱਚ ਜਾ ਕੇ ਕੀਰਤਨ ਸੁਣੀਦਾ ਵਾ, ਉਹ ਆਂਹਦੇ ਸਾਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਆ। ਉਹ ਆਂਹਦੇ ਜੇਕਰ ਕੀਰਤਨ ਸੁਣੀਦਾ ਵਾ ਸਾਨੂੰ ਬਾਸੀਆਂ ਆਉਂਦੀਆਂ ਵਾ। ਉਹ ਆਂਹਦੇ ਜੇਕਰ ਕੀਰਤਨ ਸੁਣੀਦਾ ਵਾ ਤੇ ਆਂਹਦੇ ਅਸੀਂ ਗੁਰਦੁਆਰੇ ਦੇ ਵਿੱਚ ਬੈਠੇ ਬੈਠੇ ਬੋਰ ਹੋਣ ਲੱਗ ਪਈਦਾ ਵਾ। ਅੱਛਾ, ਬੋਰ ਕਿਹੜੇ ਕੀਰਤਨ ਤੋਂ ਹੁੰਦੇ ਸੀ ਸਾਡੇ ਲੋਕ? ਜਿਹੜਾ ਰਸਮਈ ਸ਼ਬਦ ਹੁੰਦਾ ਸੀ, ਜਿਹੜਾ ਕੀਰਤਨ ਰਾਗਾਂ ਦੇ ਵਿੱਚ ਹੁੰਦਾ ਸੀ। ਹੁਣ ਆਹ ਗੱਲ ਸਾਡੇ ਰਾਗੀ ਸਿੰਘਾਂ ਨੂੰ ਪਤਾ ਲੱਗੀ। ਸਾਡੇ ਰਾਗੀ ਸਿੰਘਾਂ ਨੇ ਆਪਣਾ ਦਿਮਾਗ ਲਾਇਆ, ਉਹਨਾਂ ਨੇ ਕੀਰਤਨ ਨੂੰ ਐਵੇਂ ਦਾ ਰੂਪ ਦੇ ਦਿੱਤਾ ਕਿ ਜੇਕਰ ਸਾਡੇ ਲੋਕ ਕਹਿੰਦੇ ਵੀ ਕੀਰਤਨ ਸੁਣਿਆ ਬੋਰ ਹੋਈਦਾ ਵਾ, ਕਹਿਣ ਤੋਂ ਭਾਵ ਜਦੋਂ ਗਾਣਾ ਸੁਣੀਦਾ ਉਦੋਂ ਨੱਚਣ ਟੱਪਣ ਨੂੰ ਦਿਲ ਕਰਦਾ ਵਾ। ਚਲੋ ਜੀ, ਸਾਡੇ ਰਾਗੀ ਸਿੰਘਾਂ ਨੇ ਦਿਮਾਗ ਲਾਇਆ, ਸਾਡੇ ਰਾਗੀ ਸਿੰਘਾਂ ਨੇ ਕੀਰਤਨ ਨੂੰ ਐਵੇਂ ਦਾ ਰੂਪ ਦੇ ਦਿੱਤਾ ਕਿ ਕੀਰਤਨ ਦਾ ਕੀਰਤਨ ਰਹਿ ਜੇ ਤੇ ਕੰਮ ਵਿੱਚ ਨੱਚਣ ਟੱਪਣ ਵਾਲਾ ਹੋ ਜੇ। ਆ ਤੁਸੀਂ ਧਿਆਨ ਮਾਰਿਆ ਇਹਦਾ ਕੀਰਤਨ ਕਿਵੇਂ ਦਾ ਕੀਤਾ ਜਾ ਰਿਹਾ ਵਾ? ਚੱਕ ਲਓ ਢੋਲਕੀਆਂ, ਚੱਕ ਲਓ ਵਾਜੇ, ਚੱਕ ਲਓ ਛੈਣੇ, ਵਾਹਿਗੁਰੂ ਵਾਹਿਗੁਰੂ ਸ਼ੁਰੂ ਕਰੋ ਕੰਮ, ਹੋਰ ਹੋਰ ਤੇ ਜਾ ਕੇ ਨਿਬੇੜੋ। ਭਾਈ ਕੀ ਆ ਇਹ? ਵਿਸਰ ਗਈ ਸਭ ਤਾਤ ਪਰਾਈ, ਵਾਹਿਗੁਰੂ ਵਾਹਿਗੁਰੂ, ਜਬ ਤੇ ਸਾਧ ਸੰਗਤ ਮੋਹਿ ਪਾਈ, ਵਾਹਿਗੁਰੂ ਵਾਹਿਗੁਰੂ। ਭਾਈ ਕੀ ਆ ਇਹ? ਧੰਨ ਧੰਨ ਰਾਮਦਾਸ ਗੁਰ, ਵਾਹਿਗੁਰੂ ਵਾਹਿਗੁਰੂ, ਜਿਨ ਸਿਰਿਆ ਤਿਨ ਸਵਾਰਿਆ, ਵਾਹਿਗੁਰੂ ਵਾਹਿਗੁਰੂ। ਭਾਈ ਕੀ ਆ ਇਹ? ਤੁਸੀਂ ਵਾਹਿਗੁਰੂ ਕਹੋ, ਅਸੀਂ ਵਾਹਿਗੁਰੂ ਸ਼ਬਦ ਦੇ ਨਿੰਦਕ ਨਹੀਂ ਆ, ਤੁਸੀਂ ਵਾਹਿਗੁਰੂ ਕਹੋ, ਲੇਕਿਨ ਇੱਕ ਸ਼ਬਦ ਪੂਰਾ ਲਾਓ। ਇੱਕ ਸ਼ਬਦ ਪੂਰਾ ਲਾਉਣ ਦੇ ਬਾਅਦ 2 ਮਿੰਟ 4 ਮਿੰਟ ਵਾਹਿਗੁਰੂ ਜਪਾ ਲਓ।
ਫੇਰ ਦੂਜਾ ਸ਼ਬਦ ਲਾ ਲਓ। ਸ਼ੁਰੂਆਤੀ 5 ਮਿੰਟ ਵਾਹਿਗੁਰੂ ਚ ਪਾ ਲਓ, ਲਾਸਟ ਦੇ 5 ਮਿੰਟ ਵਾਹਿਗੁਰੂ ਚ ਪਾ ਲਓ। ਲੇਕਿਨ ਸਾਡੇ ਰਾਗੀ ਸਿੰਘਾਂ ਨੇ, ਮਾਫ ਕਰਨਾ, ਹਾਲਾਤ ਆ ਬਣ ਚੁੱਕੇ ਆ। ਮੈਂ ਬਿਨ ਗੁਰ ਦੇਖਿਆ ਵਾਹਿਗੁਰੂ ਵਾਹਿਗੁਰੂ, ਨੀਂਦ ਨਾ ਆਵੇ ਵਾਹਿਗੁਰੂ ਵਾਹਿਗੁਰੂ, ਗੱਲੀਂ ਜੋਗ ਨਾ ਹੋਈ ਵਾਹਿਗੁਰੂ ਵਾਹਿਗੁਰੂ। ਅੱਛਾ, ਫਿਰ ਮਾਫ ਕਰਨਾ, ਗੁਰੂ ਗ੍ਰੰਥ ਸਾਹਿਬ ਛੱਡ ਦੇਣਾ ਵਾ। ਫਿਰ ਦੂਜਾ ਗ੍ਰੰਥ ਇਹ ਜੀ, ਹਮ ਬੈਠੇ ਤੁਮ ਦਿਓ ਅਸੀਸਾਂ ਵਾਹਿਗੁਰੂ ਵਾਹਿਗੁਰੂ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਵਾਹਿਗੁਰੂ ਵਾਹਿਗੁਰੂ। ਭਾਈ, ਇੱਕ ਸ਼ਬਦ ਪੜ੍ਹ ਲਓ, ਇੱਕ ਸ਼ਬਦ ਲਓ, ਇੱਕ ਸ਼ਬਦ ਨੂੰ 5 ਮਿੰਟ, 7 ਮਿੰਟ, 10 ਮਿੰਟ ਪੜ੍ਹੋ, ਆਪਣਾ ਤਬਲਾ ਸੁਰ ਕਰੋ, ਫਿਰ ਦੂਜਾ ਸ਼ਬਦ ਜਿਹੜਾ ਮਰਜ਼ੀ ਤੁਹਾਨੂੰ ਚੰਗਾ ਲੱਗਦਾ ਲਾ ਲਓ। ਵਾਹਿਗੁਰੂ ਜਪਾਉਣਾ ਕੋਈ ਮਾੜੀ ਗੱਲ ਨਹੀਂ ਆ, ਲੇਕਿਨ ਸ਼ੁਰੂਆਤੀ 5 ਮਿੰਟ ਵਾਹਿਗੁਰੂ ਜਪਾ ਲਓ, ਲਾਸਟ ਦੇ 5 ਮਿੰਟ ਜਪਾ ਲਓ। ਪਰ ਮੈਂ ਬੇਨਤੀ ਕਰਾਂ, ਸਾਡੇ ਹਾਲਾਤ ਆ ਬਣ ਚੁੱਕੇ ਆ, ਅਸੀਂ ਵਾਹਿਗੁਰੂ ਸ਼ਬਦ ਨੂੰ ਵਾਹਿਗੁਰੂ ਵੀ ਨਹੀਂ ਰਹਿਣ ਦਿੱਤਾ। ਤੁਸੀਂ ਸੁਣਿਆ ਅੱਜ ਦਾ ਕੀਰਤਨ, ਸ਼ੁਰੂਆਤ ਵਾਹਿਗੁਰੂ ਤੋਂ ਹੁੰਦੀ ਆ ਤੇ ਨਿਬੜਦਾ ਕੰਮ, ਮਾਫ ਕਰਨਾ, ਹੁਰ ਹੁਰ ਤੇ ਜਾ ਕੇ ਆ। ਅੱਛਾ, ਇਹ ਹੁਰ ਹੁਰ ਕਰਨ ਵਾਲੇ ਕੁਝ ਪੰਜ ਸੱਤ ਰਾਗੀ ਆ ਸਾਡੇ ਵਿੱਚ ਫੀਲਡ ਦੇ, ਉਹ ਲਲਕਾਰੇ ਮਾਰਨ ਵਾਲੇ ਰਾਗੀ, ਕੋਈ ਚੀਕਾਂ ਚਾਂਗਰਾਂ ਮਾਰਨ ਵਾਲੇ ਰਾਗੀ, ਇਹ ਪੰਜ ਸੱਤ ਰਾਗੀ ਆ। ਹੁਣ ਇਹਨਾਂ ਪੰਜਾਂ ਸੱਤਾਂ ਰਾਗੀਆਂ ਨੂੰ ਜਦੋਂ ਤੁਸੀਂ ਸੁਣੋਗੇ ਨਾ, ਕਿਤੇ ਸਕਰੀਨ ਤੇ ਇਹਨਾਂ ਦਾ ਨੰਬਰ ਹੋਵੇਗਾ ਤੇ ਇਹਨਾਂ ਦਾ ਨੰਬਰ ਕੱਢ ਲਿਓ ਤੇ ਇਹਨਾਂ ਨੂੰ ਫੋਨ ਲਾਇਓ, ਭਾਈ ਸਾਹਿਬ ਕੀਰਤਨ ਬੁੱਕ ਕਰਾਉਣਾ ਵਾ, ਭੇਟਾ ਕਿੰਨੀ ਕੁ ਲਾਓਗੇ? ਕਿਸੇ ਰਾਗੀ ਨੇ ਕਹਿਣਾ ਲੱਖ ਰੁਪਈਆ, ਕਿਸੇ ਰਾਗੀ ਨੇ ਕਹਿਣਾ 71,000, 51,000। ਤਾਂ ਮੈਂ ਬੇਨਤੀ ਕਰਾਂ ਜੀ, ਜੇਕਰ ਆਹ ਰੌਲੇ ਰੱਪੇ ਨੂੰ 51,000, 71,000 ਦੇਣ ਤੋਂ ਮੈਂ ਕਹਿੰਦਾ ਚੰਗਾ ਵਾ, ਜੇਕਰ ਪਿੰਡ ਦਾ ਕੋਈ ਰਾਗੀ ਸਿੰਘ ਹੋਵੇ, ਤੁਹਾਡੇ ਇਲਾਕੇ ਦਾ ਕੋਈ ਰਾਗੀ ਸਿੰਘ ਹੋਵੇ, ਸੋਹਣਾ ਸੁਰਾਂ ਦੇ ਵਿੱਚ, ਸੋਹਣਾ ਰਾਗਾਂ ਦੇ ਵਿੱਚ ਕੀਰਤਨ ਕਰਦਾ ਹੋਵੇ, ਤੇ ਰਾਗਾਂ ਦੇ ਵਿੱਚ ਕੀਰਤਨ ਕਰਨ ਵਾਲੇ ਰਾਗੀਆਂ ਦੀ ਭੇਟਾ ਕਿੰਨੀ ਆ? ਕਿਸੇ ਦੀ 1100, ਕਿਸੇ ਦੀ 2100, ਕਿਸੇ ਦੀ 3100। ਉਹਨਾਂ ਨੂੰ 3100 ਰੁਪਈਆ ਦੇਣ ਤੋਂ ਵੀ ਅਸੀਂ ਲੜ ਲੜ ਪੈਂਦੇ ਆ। ਤੇ ਪਰ ਹਾਂ, ਜਿਹੜੇ ਰਾਗੀ ਜਿਨ੍ਹਾਂ ਨੇ ਲਲਕਾਰੇ ਮਾਰਨੇ, ਚੱਕ ਲੈਣੇ ਵਾਜੇ, ਚੱਕ ਲੈਣੇ ਢੋਲਕੀਆਂ, ਸ਼ੁਰੂ ਕਰਨਾ ਕੰਮ ਵਾਹਿਗੁਰੂ ਤੋਂ, ਨਿਬੇੜਨਾ ਹੁਰ ਹੁਰ ਤੇ, ਇਹਨਾਂ ਨੂੰ ਭੇਟਾ ਪੁੱਛ ਲਓ, ਲੱਖ ਰੁਪਈਆ ਭੇਟਾ ਲੈਣੀ ਇਹਨਾਂ। ਅੱਛਾ, ਜਿਹੜੇ ਸਿੰਘ ਸਭਾਵਾਂ ਦੇ ਰਾਗੀ ਸਿੰਘ ਆ, ਉਹਨਾਂ ਨੂੰ ਬੁੱਕ ਕਰੋਗੇ ਤੇ ਉਹ 3100 ਰੁਪਈਆ ਲੈਣਗੇ, ਆਉਣਗੇ ਕਿਵੇਂ ਵਿਚਾਰੇ? ਉਹ ਇੱਕ ਵਾਰੀ ਕੱਪੜੇ ਪਾ ਆਉਣਗੇ ਨਾ ਆਪਣੇ, ਤੇ ਮੁੜ ਕੇ ਕੱਪੜੇ ਆਪਣੇ ਇਦਾਂ ਕਰਕੇ ਵੇਖਣਗੇ ਵੀ ਇਹ ਪਰਨਾ ਇੱਕ ਵਾਰੀ ਅੱਜ ਪਾ ਤੇ ਆਏ ਆ, ਘਰ ਜਾ ਕੇ ਧੋਣਾ ਵੀ ਪੈਣਾ ਵਾ, ਸਰਫ ਲੱਗਣਾ ਵਾ। ਉਹ ਰਾਗੀ ਸਿੰਘ ਇਹ ਗੱਲ ਕਹਿੰਦੇ ਆ, ਇੱਕ ਵਾਰੀ ਚਾਹ ਪੀ ਕੇ ਘਰੋਂ ਤੁਰ ਤੇ ਆਏ ਆ, ਹੁਣ ਘਰੇ ਜਦੋਂ ਵਾਪਸ ਜਾਵਾਂਗੇ ਕੀਰਤਨ ਕਰਕੇ, ਉਦੋਂ ਚਾਹ ਪੀਣ ਨੂੰ, ਦੁੱਧ ਲਿਆਉਣ ਨੂੰ ਪਤਾ ਨਹੀਂ ਪੈਸੇ ਹੋਣੇ ਕਿ ਨਹੀਂ ਹੋਣੇ। ਇਹੋ ਇਹੋ ਜਿਹੇ ਸਾਡੇ ਵਿੱਚ ਰਾਗੀ ਸਿੰਘ ਹੈਗੇ ਆ। ਐਡੇ ਗਰੀਬੀ ਦੇ ਹਾਲਤ ਦੇ ਵਿੱਚ ਰਾਗੀ ਸਿੰਘ ਸਾਡੇ ਸਿੰਘ ਸਭਾਵਾਂ ਦੇ ਵਿੱਚ ਗੁਜ਼ਾਰਾ ਕਰ ਰਹੇ ਆ, ਪਿੰਡਾਂ ਦੇ ਗੁਰਦੁਆਰਿਆਂ 'ਚ। ਉਹਨਾਂ ਨੂੰ ਤਾਂ ਅਸੀਂ ਪੁੱਛਿਆ ਕੋਈ ਨਾ, ਉਹਨਾਂ ਦੀ ਮੂੰਹ ਦੇ ਉੱਪਰ ਇੱਕ ਦਾੜ੍ਹੀ ਦਾ ਵਾਲ ਨਹੀਂ ਹੁੰਦਾ ਜਦੋਂ ਦੇ ਉਹਨਾਂ ਨੇ ਮਿਹਨਤ ਕਰਨੀ ਸ਼ੁਰੂ ਕੀਤੀ, ਤੇ ਅੱਜ ਉਹਨਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋਈਆਂ ਵਾ। ਅੱਜ ਦੇ ਸਮੇਂ ਦੇ ਵਿੱਚ ਵੀ ਉਹ ਰਾਗੀ ਸਿੰਘ ਮਿਹਨਤ ਕਰ ਰਹੇ ਆ, ਕੀਰਤਨ ਸਿੱਖ ਰਹੇ ਅੱਜ ਵੀ ਉਹ, ਪਰ ਉਹਨਾਂ ਦਾ ਮੁੱਲ ਨਹੀਂ ਅਸੀਂ ਪਾ ਰਹੇ। ਉਹਨਾਂ ਦੀ ਭੇਟਾ ਕਿੰਨੀ? 1100, 2100, 3100। ਪਰ ਜਿਹੜੇ ਆ ਲਲਕਾਰੇ ਮਾਰਨ ਵਾਲੇ, ਇਹ ਲੱਖ ਰੁਪਈਆ ਭੇਟਾ, ਲੱਖ ਰੁਪਈਆ ਭੇਟਾ ਪਲੱਸ ਫੋਰਚੂਨਰ ਨੋਵਾ ਚ ਆਉਣਗੇ, ਫੋਰਚੂਨਰ ਚ ਆਉਣਗੇ, ਇੱਕ ਡਰਾਈਵਰ, ਧਿਆਨ ਦਿਓ, ਇੱਕ ਡਰਾਈਵਰ, ਇੱਕ ਚੈਨਲ ਆਪਰੇਟਰ, ਤਿੰਨ ਕੈਮਰਾਮੈਨ, ਇੱਕ ਫੋਨ ਅਟੈਂਡ ਕਰਨ ਲਈ ਪੀਏ ਤੇ ਤਿੰਨ ਰਾਗੀ ਆਪ, ਤੇ ਬਾਕੀ ਮਗਰ ਢੋਲਕੀਆਂ ਚਮਟੇ ਬੰਨਣ ਵਾਲੇ। ਭਾਈ ਮੇਰੀ ਹੱਥ ਜੋੜ ਕੇ ਬੇਨਤੀ ਆ, ਆਪਾਂ ਮੁੱਲ ਪਾਉਣਾ ਵਾ ਉਹਨਾਂ ਰਾਗੀ ਸਿੰਘਾਂ ਦਾ ਪਾਈਏ ਜਿਹੜੇ ਰਾਗੀ ਸਿੰਘ ਪਿੰਡਾਂ ਦੇ ਵਿੱਚ ਮਿਹਨਤ ਕਰ ਰਹੇ ਆ, ਜਿਹੜੇ ਰਾਗੀ ਸਿੰਘ ਸਿੰਘ ਸਭਾਵਾਂ ਦੇ ਵਿੱਚ ਮਿਹਨਤ ਕਰ ਰਹੇ ਆ। ਹਾਲਾਤ ਵੇਖੀ ਦੇ ਸਾਡੇ ਰਾਗੀ ਸਿੰਘਾਂ ਦੇ, ਰੋਣ ਆਉਂਦਾ ਵੇਖ ਕੇ। ਉਹੀ ਗੁਰਦੁਆਰੇ ਦੇ ਵਿੱਚ ਰਾਗੀ ਸਿੰਘ ਦੀ ਤਨਖਾਹ ਲੈ ਰਹੇ ਆ। ਉਹ ਸਵੇਰੇ ਉੱਠ ਕੇ ਉਹਨਾਂ ਦੀ ਮੇਨ ਡਿਊਟੀ ਕੀਰਤਨ ਦੀ ਆ, ਮੇਨ ਡਿਊਟੀ ਰਾਗੀ ਸਿੰਘ ਦੀ ਆ। ਸਿੰਘ ਸਭਾਵਾਂ ਦੇ ਰਾਗੀਆਂ ਦੀ ਗੱਲ ਕਰਦਾ ਵਾਂ। ਉਹ ਸਵੇਰੇ ਉੱਠ ਕੇ ਪਹਿਲਾਂ ਪ੍ਰਕਾਸ਼ ਕਰਦੇ ਆ, ਫਿਰ ਨਾਲ ਦੇ ਦੋ ਸਿੰਘ ਕੋਈ ਪ੍ਰਸ਼ਾਦ ਬਣਾਉਂਦਾ ਵਾ, ਕੋਈ ਦਰੀਆਂ ਝਾੜਦਾ ਵਾ, ਤੇ ਆਪ ਹੀ ਉਹ ਵਿਚਾਰੇ ਬਾਣੀ ਪੜ੍ਹ ਕੇ ਆਪ ਹੀ ਨਿਤਨੇਮ ਕਰਦੇ ਆ, ਆਪ ਹੀ ਅਰਦਾਸ ਕਰਦੇ ਆ। ਸਾਰੀ ਦਿਹਾੜੀ ਇੱਕ ਜਣਾ ਬਰਛੇ ਤੇ ਪਾਠ ਦੀ ਡਿਊਟੀ ਵੀ ਲਾਉਂਦੇ ਆ, ਤੇ ਤਨਖਾਹ ਵਿਚਾਰਿਆਂ ਦੀ ਫਿਰ 10-12 ਹਜ਼ਾਰ। ਜੇਕਰ ਕਿਤੇ ਕੀਰਤਨ ਕਰ ਲੈਣ 2100 ਮਿਲ ਜੇ, ਆਹ ਉਹਦੇ ਵਿੱਚੋਂ ਵੀ ਕਮੇਟੀ ਦਾ। ਮੈਂ ਹੱਥ ਜੋੜਾਂ ਜੀ, ਤੁਹਾਡੇ ਚਰਨਾਂ ਦੇ ਵਿੱਚ ਸਿਰ ਰੱਖਾਂ ਜੀ, ਜੇ ਮੁੱਲ ਪਾਉਣਾ ਭਾਈ ਆ ਜਿਹੜੇ ਪਿੰਡਾਂ ਦੇ ਵਿੱਚ ਵਿਚਾਰੇ ਸਿੰਘ ਸਭਾਵਾਂ ਦੇ ਵਿੱਚ ਰਾਗੀ, ਇਹਨਾਂ ਦਾ ਪਾਈਏ। ਆ ਜਿਹੜੇ ਲੱਖ ਲੱਖ ਰੁਪਈਆ ਲੈਣ ਵਾਲੇ, ਆਉਣਾ 9 ਵਜੇ ਦਾ ਟਾਈਮ ਦੇਣਾ, ਆਉਣਾ ਕਿੰਨੇ ਵਜੇ? 11 ਵਜੇ। ਆ ਕੇ ਫਿਰ ਗੱਪਾਂ ਕਹਾਣੀਆਂ ਸੁਣਾ ਜਾਣੀਆਂ। ਕਈ ਰਾਗੀ ਸਿੰਘ ਹੈਗੇ ਸਾਡੇ ਕੋਲ, ਗੱਪਾਂ ਕਹਾਣੀਆਂ, ਬਾਬਾ ਜੀ ਗਏ, ਬਾਬਾ ਜੀ ਦੀ ਗੱਡੀ 'ਚ ਤੇਲ ਮੁੱਕ ਗਿਆ, ਬਾਬਾ ਜੀ ਨੇ ਗੱਡੀ 'ਚ ਪਾਣੀ ਪਾ ਕੇ ਸਟਾਰਟ ਕਰਤੀ, ਆਖੋ ਸਤਨਾਮ। ਇਹੋ ਜਿਹੀਆਂ ਗੱਪਾਂ ਕਹਾਣੀਆਂ ਸੁਣਾ ਕੇ ਗਾਂਹ ਜਾਣਗੇ। ਭੇਟਾ ਕਿੰਨੀ? ਕਰ ਦੇਣਾ ਦਾਲ ਫੁਲਕਾ। ਨਹੀਂ ਭਾਈ ਸਾਹਿਬ ਕਿੰਨੀ ਕੁ? ਕਰ ਦੇਣਾ ਦਾਲ ਫੁਲਕਾ, ਕਰ ਦੇਣਾ, ਦੇ ਦੇਣਾ 2.5 ਲੱਖ ਦੇ ਦੇਣਾ। ਪੁੱਛੋ ਵੀ ਆਹ ਦਾਲ ਫੁਲਕਾ ਵਾ। ਇੱਕ ਸਾਡੇ ਦਿੱਲੀ ਦਾ ਰਾਗੀ ਸਿੰਘ ਆ, ਮੈਂ ਅੱਗੇ ਵੀ ਨਾਂ ਲਿਆ ਸੀ ਉਹਦਾ। ਉਹਨਾਂ ਨੇ ਪਹਿਲਾਂ ਕਲੀਨ ਸ਼ੇਵ ਕੀਤੀ ਹੁੰਦੀ ਸੀ। ਉਹਨਾਂ ਨੂੰ ਕਮੇਟੀ ਨੇ ਕਹਿ ਦਿੱਤਾ ਕਿ ਭਾਈ ਸਾਹਿਬ ਤੁਸੀਂ ਦਾੜ੍ਹੀ ਮੁੱਛ ਰੱਖੋ, ਕੇਸ ਰੱਖੋ, ਗੁਰੂ ਕੇ ਸਿੰਘ ਬਣੋ। ਉਹ ਪਹਿਲਾਂ ਸਹਿਜਧਾਰੀ ਸੀ ਰਾਗੀ ਸਿੰਘ। ਉਹ ਕਹਿੰਦਾ ਜਦੋਂ ਗੁਰੂ ਸਾਹਿਬ ਹੁਕਮ ਕਰਨਗੇ ਮੈਂ ਅੰਮ੍ਰਿਤ ਛਕ ਲਵਾਂਗਾ। ਚਲੋ ਜੀ, ਕਮੇਟੀ ਨੇ ਚਿੱਠੀ ਕੱਢਤੀ ਵੀ ਇਸ ਰਾਗੀ ਦਾ ਕੀਰਤਨ ਬੈਨ। ਅੱਛਾ, ਕੀਰਤਨ ਬੈਨ ਕੀਤਾ, ਗੁਰੂ ਸਾਹਿਬ ਨੇ ਖਰੇ ਰਾਤੋਂ ਰਾਤ ਹੁਕਮ ਕੀਤਾ, ਉਹਨੇ ਦਾੜ੍ਹੀ ਰੱਖ ਲਈ, ਕੇਸ ਰੱਖ ਲਏ, ਬਣ ਗਏ ਗੁਰੂ ਕੇ ਸਿੰਘ।
ਅੱਜ ਵੀ ਦਿੱਲੀ ਦੇ ਵਿੱਚ ਕਾਫੀ ਬੋਲਬਾਲਾ ਉਹਨਾਂ ਦਾ ਹੈ ਆ। ਲੱਖ ਲੱਖ, 2-2 ਲੱਖ ਰੁਪਈਆ ਲੈ ਕੇ ਕੀਰਤਨ ਕਰਦੇ ਆ, ਮਹਿੰਗੀ ਗੱਡੀ ਦੇ ਵਿੱਚ ਆਉਂਦੇ ਆ। ਉਹਨਾਂ ਦਾ ਬੇਟਾ ਤਬਲਾ ਵਜਾਉਂਦਾ ਵਾ, ਉਹਨੇ ਦਾੜ੍ਹੀ ਬੰਨ੍ਹੀ ਹੁੰਦੀ ਹੈ ਤੇ ਪਰਨਾ ਐਂ ਲਪੇਟਿਆ ਹੁੰਦਾ ਇਦਾਂ ਕਰਕੇ। ਹੁਣ ਪੱਕਾ ਕਹਿ ਨਹੀਂ ਸਕਦੇ ਵੀ ਦਾੜ੍ਹੀ ਬੰਨ੍ਹੀ ਹੋਵੇ, ਪੱਕਾ ਕਹਿ ਨਹੀਂ ਸਕਦੇ ਦਾੜ੍ਹੀ ਕਾਲੀ ਕੀਤੀ ਹੋਵੇ, ਦਾੜ੍ਹੀ ਰੰਗੀ ਹੋਵੇ। ਭੇਟਾ ਕਿੰਨੀ ਪੁੱਛੋ ਜੀ, ਦੇ ਦੇਣਾ 2.5 ਲੱਖ ਦੇ ਦੇਣਾ, ਕਰ ਦੇਣਾ ਦਾਲ ਫੁਲਕਾ ਕਰ ਦੇਣਾ। ਮੈਂ ਬੇਨਤੀ ਕਰਾਂ, ਇਹੋ ਜਿਹੇ ਦਾਲ ਫੁਲਕੇ ਵਾਲਿਆਂ ਤੋਂ ਪਰਹੇਜ਼ ਕਰੀਏ, ਜਿਹੜੇ ਸੱਚੀ ਦਾਲ ਫੁਲਕੇ ਤੇ ਆ ਉਹਨਾਂ ਵੱਲ ਧਿਆਨ ਮਾਰੀਏ। ਕਦੀ ਤੁਸੀਂ ਵੇਖਿਆ ਸ਼੍ਰੀ ਦਰਬਾਰ ਸਾਹਿਬ ਕਦੀ ਲਲਕਾਰੇ ਵੱਜ ਕੇ ਕੀਰਤਨ ਹੁੰਦਾ ਹੋਵੇ? ਕਦੀ ਵੇਖਿਆ? ਕਦੀ ਨਹੀਂ ਹੁੰਦਾ ਉੱਥੇ। ਕਦੀ ਤੁਸੀਂ ਵੇਖਿਆ ਦਰਬਾਰ ਸਾਹਿਬ ਚੀਕਾਂ ਮਾਰ ਕੇ ਕੋਈ ਰਾਗੀ ਕੀਰਤਨ ਕਰਦਾ ਹੋਵੇ? ਕਦੀ ਨਹੀਂ। ਮੈਂ ਬੇਨਤੀ ਕਰਾਂ, ਇਹਨਾਂ ਚਾਰ ਪੈਸੇ ਕਮਾਉਣ ਵਾਲਿਆਂ ਦਾ ਤੁਹਾਨੂੰ ਵਿਰੋਧ ਕਰਨਾ ਪਵੇਗਾ। ਕੌਣ ਮਾਫ ਕਰੇਗਾ ਤੁਹਾਨੂੰ ਭਾਈ? ਕੌਣ ਇਹੋ ਜਿਹੇ ਰਾਗੀ ਨੂੰ ਮਾਫ ਕਰੇਗਾ? ਇਹਨਾਂ ਨੇ ਤੇ ਗੁਰੂ ਰਾਮਦਾਸ ਮਹਾਰਾਜ ਦੇ ਬੱਧੀ ਘਰ ਦੀ ਮਰਿਆਦਾ, ਸ਼੍ਰੀ ਦਰਬਾਰ ਸਾਹਿਬ ਦੀ ਮਰਿਆਦਾ ਰੋੜਤੀ। ਤਰਲਾ ਮੇਰਾ ਫਿਰ ਤੁਹਾਡੇ ਅੱਗੇ ਇੱਕ ਹੈ ਭਾਈ, ਜੇਕਰ ਮੁੱਲ ਪਾਉਣਾ ਵਾ ਉਹਨਾਂ ਰਾਗੀ ਸਿੰਘਾਂ ਦਾ ਮੁੱਲ ਪਾਓ ਜਿਹੜੇ ਪਿੰਡਾਂ ਦੇ ਵਿੱਚ ਸਿੰਘ ਸਭਾਵਾਂ ਦੇ ਵਿੱਚ 11 11 21 2100 ਲੈ ਕੇ ਕੀਰਤਨ ਕਰਦੇ ਆ। ਅੱਛਾ, ਇੱਕ ਅਰਜ਼ ਹੋਰ ਕਰਾਂ, ਇਹ ਅਰਜ਼ ਖਾਸ ਕਰ, ਇਹ ਬੇਨਤੀ ਮੇਰੀ ਖਾਸ ਕਰ SGPC ਨੂੰ ਆ। ਜੇਕਰ ਨਵੇਂ ਨਵੇਂ ਸਾਡੇ ਜਿਹੜੇ ਰਾਗੀ ਸਿੰਘ ਉੱਠ ਰਹੇ ਆ, ਜੇਕਰ ਉਹਨਾਂ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਟਾਈਮ ਦਿੱਤਾ ਜਾਵੇ ਤੇ ਬੜਾ ਵਧੀਆ ਹੋਵੇ। ਹੁਣ ਤੁਸੀਂ ਆਖੋਗੇ ਉਹ ਕਿਵੇਂ, ਉਹ ਕਿਉਂ? ਜੇਕਰ ਸਾਡੇ ਬੱਚੇ ਵੇਖਣਗੇ ਕਿ ਨਵੇਂ ਨਵੇਂ ਰਾਗੀ ਸਿੰਘ ਦਰਬਾਰ ਸਾਹਿਬ ਕੀਰਤਨ ਕਰ ਰਹੇ ਆ, ਹੋਰ ਨਵੇਂ ਨਵੇਂ ਰਾਗੀ ਸਿੰਘ ਆ ਰਹੇ ਆ, ਕੀਰਤਨ ਸੋਹਣਾ ਕਰ ਰਹੇ ਆ, ਸਾਡੇ ਬੱਚਿਆਂ ਦਾ ਵੀ ਧਿਆਨ ਹੋਏਗਾ ਕਿ ਸਾਡੇ ਬੱਚੇ ਵਾਜੇ ਤੇ ਹੱਥ ਰੱਖਣਗੇ, ਸਾਡੇ ਬੱਚੇ ਵੀ ਕੀਰਤਨ ਸਿੱਖਣਗੇ। ਜੇਕਰ ਮੰਜੀ ਸਾਹਿਬ, ਮੈਂ ਨਹੀਂ ਕਹਿੰਦਾ ਵੀ ਮੈਨੂੰ, ਮੈਂ ਤਾਂ ਗੱਲ ਚੁੱਕ ਰਿਹਾ, ਤੁਹਾਡੇ ਵਿੱਚੋਂ ਕੋਈ ਸਵਾਲ ਕਰਦੇ ਵੀ ਮੈਂ ਕਹਿ ਰਿਹਾ ਮੈਨੂੰ ਮੰਜੀ ਸਾਹਿਬ ਟਾਈਮ ਦੇ ਦਿਓ, ਮੇਰੀ ਇੰਨੀ ਔਕਾਤ ਨਹੀਂ ਹੈ ਕਿ ਮੈਂ ਮੰਜੀ ਸਾਹਿਬ ਕਥਾ ਕਰਾਂ, ਮੇਰੀ ਇੰਨੀ ਔਕਾਤ ਨਹੀਂ ਹੈ। ਕਿਤੇ ਸਬੱਬ ਬਣੇਗਾ ਜ਼ਰੂਰ ਕਰਾਂਗੇ ਆਪਾਂ। ਪਰ ਤੁਸੀਂ ਧਿਆਨ ਦਿੱਤਾ ਹੋਵੇ, ਅੱਜ ਤੋਂ 5 ਸਾਲ ਪਹਿਲਾਂ ਵੀ ਉਹ ਪ੍ਰਚਾਰਕ, 10 ਸਾਲ ਪਹਿਲਾਂ ਵੀ ਉਹ ਪ੍ਰਚਾਰਕ, ਉਹ ਬਜ਼ੁਰਗ ਹੋ ਚੁੱਕੇ ਪ੍ਰਚਾਰਕ ਅਜੇ ਵੀ, ਚਲੋ ਉਹਨਾਂ ਨੂੰ ਲਾਓ, ਮੈਂ ਨਹੀਂ ਕਹਿੰਦਾ ਨਾ ਲਾਈਏ ਆਪਾਂ ਉਹਨਾਂ ਨੂੰ, ਲਾਈਏ ਆਪਾਂ ਉਹਨਾਂ ਨੂੰ, ਪਰ ਜਿਹੜੇ ਨਵੇਂ ਨਵੇਂ ਸਾਡੇ ਪ੍ਰਚਾਰਕ ਉੱਠ ਰਹੇ ਆ, ਸੰਪਰਦਾਵਾਂ 'ਚੋਂ ਸਿੱਖ ਰਹੇ ਆ, ਆਪਾਂ ਉਹਨਾਂ ਨੂੰ ਟਾਈਮ ਦੇਈਏ। ਜੇਕਰ ਸਾਡੀ ਯੂਥ ਵੇਖੇਗੀ ਕਿ ਨਵੇਂ ਪ੍ਰਚਾਰਕ ਮੰਜੀ ਸਾਹਿਬ ਕਥਾ ਕਰ ਰਹੇ ਆ, ਮੈਂ ਪਹਿਲਾਂ ਬੇਨਤੀ ਕਰਤੀ ਸੀ, ਮੈਂ ਨਹੀਂ ਕਹਿੰਦਾ ਟਾਈਮ ਮੈਨੂੰ ਦੇ ਦਿਓ, ਮੇਰੀ ਅਜੇ ਇੰਨੀ ਔਕਾਤ ਨਹੀਂ ਹੋਈ, ਪਰ ਮੈਂ ਕਹਿੰਦਾ ਕਿ ਜੇਕਰ ਸਾਡੇ ਪ੍ਰਚਾਰਕ ਵੇਖਣਗੇ ਕਿ ਨਵੇਂ ਬੁਲਾਰੇ ਲੱਗੇ ਆ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ, ਨਵੇਂ ਕੀਰਤਨੀਏ ਲੱਗੇ ਆ, ਹਰ ਇੱਕ ਰਾਗੀ ਦੀ ਇੱਕ ਪਹਿਲੀ ਆਸ ਹੁੰਦੀ ਆ, ਇੱਕ ਪਹਿਲੀ ਉਹਦੀ ਮਨ ਦੀ ਚਾਹਤ ਹੁੰਦੀ ਆ ਕਿ ਸ਼੍ਰੀ ਦਰਬਾਰ ਸਾਹਿਬ ਲਾਈਵ ਕੀਰਤਨ ਕਰਾਂ। ਤੇ ਜੇਕਰ ਨਵੇਂ ਨਵੇਂ ਰਾਗੀ ਸਿੰਘ ਕੀਰਤਨ ਕਰਨ ਤੇ ਸਾਡੇ ਬੱਚੇ ਅੱਜ ਤਬਲੇ ਤੇ ਹੱਥ ਰੱਖਣਗੇ, ਸਾਡੇ ਬੱਚੇ ਅੱਜ ਹਾਰਮੋਨੀਏ ਦੇ ਵਾਜੇ ਤੇ ਹੱਥ ਰੱਖਣਗੇ। ਉਹਨਾਂ ਨੂੰ ਪਤਾ ਹੋਵੇਗਾ ਕਿ ਆਸ ਹੈਗੀ ਆ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵੀ ਸ਼੍ਰੀ ਦਰਬਾਰ ਸਾਹਿਬ ਡਿਊਟੀ ਦਿੱਤੀ ਜਾਵੇ। ਤੇ ਮੇਰੀ ਬੇਨਤੀ ਆ ਫਿਰ ਤੁਹਾਡੇ ਚਰਨਾਂ 'ਚ, ਜੇ ਆਪਾਂ ਮੁੱਲ ਪਾਉਣਾ ਵਾ, ਆਪਾਂ ਉਹਨਾਂ ਰਾਗੀਆਂ ਦਾ ਪਾਈਏ ਜਿਨ੍ਹਾਂ ਨੇ ਕਲਾਸੀਕਲ ਕੀਰਤਨ ਸਿੱਖਿਆ ਵਾ। ਕਿਤੇ ਮੈਂ ਬੇਨਤੀ ਕਰਦਾ ਹੁੰਦਾ ਵਾਂ, ਸਾਡੀ ਕੌਮ ਨੂੰ ਕਿਤੇ ਮਿਲਣਗੇ ਭਾਈ ਗੁਰਮੀਤ ਸਿੰਘ ਜੀ ਸ਼ਾਂਤ ਵਰਗੇ ਰਾਗੀ ਸਿੰਘ, ਕਲਾਸੀਕਲ ਦੇ ਗੁਰੂ ਨੇ। ਸਾਡੀ ਕੌਮ ਨੂੰ ਕਿਤੇ ਮਿਲਣਗੇ ਭਾਈ ਲਖਵਿੰਦਰ ਸਿੰਘ ਜੀ ਵਰਗੇ ਰਾਗੀ ਸਿੰਘ? ਤੁਸੀਂ ਵੇਖਿਆ ਭਾਈ ਲਖਵਿੰਦਰ ਸਿੰਘ ਜੀ, ਉਹਨਾਂ ਦਾ ਸ਼ਬਦ ਬੜਾ ਇੱਕ ਪ੍ਰਚਲਿਤ ਆ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਉਹਨਾਂ ਦੀ ਜੇਕਰ ਵੇਖਿਆ ਜਾਵੇ ਵਿਚਾਰੇ ਨੇਤਰਹੀਣ ਆ, ਪਰ ਮੈਂ ਕਹਿੰਦਾ ਵੀ ਉਹਨਾਂ ਦੇ ਨੇਤਰਹੀਣ ਹੋਣ ਦੇ ਬਾਵਜੂਦ ਉਹਨਾਂ ਦਾ ਕੀਰਤਨ ਵੇਖਿਓ ਕਿੰਨਾ ਰਸਮਈ ਆ। ਤੇ ਮਾਫ ਕਰਨਾ, ਜਿਨ੍ਹਾਂ ਨੂੰ ਚੰਗਾ ਭਲਾ ਦੀਂਹਦਾ ਵਾ, ਉਹਨਾਂ ਦਾ ਕੀਰਤਨ ਵੇਖਿਓ, ਚੱਕ ਲਓ ਢੋਲਕੀਆਂ, ਚੱਕ ਲਓ ਵਾਜੇ, ਸ਼ੁਰੂ ਕਰੋ ਕੰਮ ਵਾਹਿਗੁਰੂ ਤੋਂ, ਨਿਬੇੜੋ ਜਾ ਕੇ ਹੋਰ ਹੋਰ। ਤੇ ਮੈਂ ਬੇਨਤੀ ਕਰਾਂ, ਇਹੋ ਜਿਹਾ ਇਹ ਕੋਈ ਕੀਰਤਨ ਨਹੀਂ ਹੁੰਦਾ, ਤਬਲਿਆਂ ਦੀਆਂ ਬੇਸਾਂ ਪਾੜਨੀਆਂ ਕੋਈ ਕੀਰਤਨ ਨਹੀਂ ਹੁੰਦਾ। ਮੈਨੂੰ ਵਾਹਿਗੁਰੂ ਸ਼ਬਦ ਦਾ ਨਿੰਦਕ ਨਾ ਸਮਝਿਓ, ਪਰ ਦੁੱਖ ਉਦੋਂ ਲੱਗਦਾ ਵਾ ਜਦੋਂ ਵਾਹਿਗੁਰੂ ਦੀ ਵੀ ਆਪਾਂ ਬੇਅਦਬੀ ਕਰਦੇ ਹਾਂ, ਜਦੋਂ ਲਲਕਾਰੇ ਮਾਰਦੇ ਹਾਂ, ਚੀਕਾਂ ਮਾਰਦੇ ਹਾਂ, ਦੁੱਖ ਉਦੋਂ ਬਹੁਤ ਲੱਗਦਾ ਵਾ ਕਿ ਵਾਹਿਗੁਰੂ ਸ਼ਬਦ ਦੀ ਬੇਅਦਬੀ ਹੋ ਰਹੀ ਹੈ। ਹੁਣ ਇਹ ਸੁਣਨਗੇ, ਉਹ ਵੀ ਲਲਕਾਰੇ ਮਾਰਨ ਵਾਲੇ ਰਾਗੀ ਵੀ ਸੁਣਨਗੇ ਤੇ ਉਹ ਵੀ ਸੁਣ ਕੇ ਸੇਧ ਲੈਣਗੇ ਕਿ ਅਸੀਂ ਵੀ ਮਿਹਨਤ ਕਰਕੇ ਭਾਈ ਲਖਵਿੰਦਰ ਸਿੰਘ ਜੀ ਵਰਗੇ ਬਣੀਏ। ਉਹ ਵੀ ਸੇਧ ਲੈਣਗੇ, ਭਾਈ ਗੁਰਮੀਤ ਸਿੰਘ ਜੀ ਸ਼ਾਂਤ ਵਰਗੇ ਬਣੀਏ। ਮਿਹਨਤ ਕਰੋ। ਆ ਸਾਡੇ ਬੱਚੇ ਅੱਜ ਆਉਂਦੇ ਨੇ ਗੁਰਦੁਆਰੇ, ਬੜਾ ਵੇਖ ਕੇ ਮਨ ਨੂੰ ਖੁਸ਼ੀ ਹੁੰਦੀ ਹੈ, ਸਾਡੇ ਬੱਚੇ ਗੁਰਦੁਆਰੇ ਆਏ। ਪਰ ਇਹਨਾਂ ਬੱਚਿਆਂ ਨੂੰ ਮਿਹਨਤ ਕਰਾਓ। ਮੈਂ ਮਾਂ ਪਿਓ ਨੂੰ ਬੇਨਤੀ ਕਰਦਾ ਵਾਂ, ਆਪਣੇ ਬੱਚਿਆਂ ਨੂੰ ਮਿਹਨਤ ਕਰਾ ਕੇ ਬੜੇ ਬੜੇ ਰਾਗੀ ਸਿੰਘ ਬਣਾਓ, ਕਥਾ ਸਿਖਾਓ ਆਪਣੇ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਗੁਰਦੁਆਰੇ ਲੈ ਕੇ ਆਇਆ ਕਰੋ। ਤੁਹਾਡੇ ਬੱਚਿਆਂ ਨੂੰ, ਆਪਣੇ ਬੱਚਿਆਂ ਦੇ ਮਨ ਦੇ ਵਿੱਚ ਉਹਨਾਂ ਦੇ ਸੋਚ ਭਰੋ ਕਿ ਬੇਟਾ ਅੱਜ ਮਿਹਨਤ ਕਰ, ਆਉਣ ਵਾਲੇ ਸਮੇਂ ਦੇ ਵਿੱਚ ਤੂੰ ਦਰਬਾਰ ਸਾਹਿਬ ਦਾ ਹਜ਼ੂਰੀ ਰਾਗੀ ਬਣੇਗਾ। ਤੁਹਾਡੇ ਬੱਚੇ ਮਿਹਨਤ ਕਰਨਗੇ ਤੇ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਕਿਉਂ ਨਾ ਬਣਨਗੇ? ਆਪਣੇ ਬੱਚਿਆਂ ਦੀ ਮਿਹਨਤ ਕਰਾਓ। ਧੜਾ ਧੜਾ ਆਪਾਂ ਮਾਫ ਕਰਨਾ ਚੜ੍ਹਾਈ ਜਾਂਦੇ ਆ ਆਪਣੇ ਬੱਚਿਆਂ ਨੂੰ ਜਹਾਜ਼ਾਂ ਤੇ, ਬੱਚੇ ਸਾਡੇ ਬਾਹਰ ਜਾਈ ਜਾਂਦੇ ਵਿਦੇਸ਼ਾਂ 'ਚ, ਮਾਫ ਕਰਨਾ, ਪੈਲੀਆਂ ਬੰਨੇ ਵੇਚ ਕੇ ਅਸੀਂ ਬਾਹਰ ਭਜਾਈ ਜਾਂਦੇ ਆ। ਦੁੱਖ ਉਦੋਂ ਲੱਗਦਾ ਜਦੋਂ ਬੱਚੇ ਸਾਡੇ ਡਿਪੋਰਟ ਹੋ ਕੇ ਫੇਰ ਇੰਡੀਆ ਆਏ, ਬੜਾ ਦੁੱਖ ਲੱਗਾ ਸਾਡੇ ਮਨ ਨੂੰ। ਮੇਰੀ ਹੱਥ ਜੋੜ ਕੇ ਬੇਨਤੀ ਆ, ਆਪਣੇ ਬੱਚਿਆਂ ਨੂੰ ਮਿਹਨਤ ਕਰਾਓ, ਰਾਗੀ ਸਿੰਘ ਬਣਾਓ, ਢਾਡੀ ਸਿੰਘ ਬਣਾਓ। ਆਪਣੇ ਬੱਚਿਆਂ ਨੂੰ ਘਰਾਂ ਦੇ ਵਿੱਚ ਪੰਜਾਬੀ ਬੋਲੀਏ ਆਪਾਂ। ਮਿਹਨਤ ਕਰਨਗੇ ਤੁਹਾਡੇ ਬੱਚੇ, ਸੰਗਤਾਂ ਨੂੰ ਗੁਰੂ ਦੇ ਨਾਲ ਜੋੜਨਗੇ।